ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel JPS Films Patran ਦੇ ਉੱਤੇ ਤੇ ਸਾਡੇ Facebook page Jatinderpal Singh Kamboj ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਤੁਸੀਂ ਦੇਖਿਆ ਹੋਊਗਾ ਕਿ ਮੈਂ ਕਿੱਥੇ ਚੜ੍ਹ ਕੇ ਬੈਠਾ, ਮੈਂ ਬੈਠਾ ਜੀ ਟਰਾਂਸਫਾਰਮਰ ਦੇ ਉੱਪਰ ਚੜ੍ਹ ਕੇ। ਅਸੀਂ ਹੈਗੇ ਹਾਂ ਇਸ ਸਮੇਂ ਸ਼ਹਿਰ ਦਿੜਬੇ ਦੇ ਵਿੱਚ ਤੇ ਅੱਜ ਅਸੀਂ ਕਰ ਰਹੇ ਹਾਂ ਕੰਮ। ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦਊਂਗਾ ਇਸ ਵੀਡੀਓ ਦੇ ਵਿੱਚ। ਤੁਸੀਂ ਇਸ ਵੀਡੀਓ ਨੂੰ ਅਖੀਰ ਤੱਕ ਦੇਖਣਾ ਹੈ ਤਾਂ ਜੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਹਰ ਇੱਕ ਚੀਜ਼ ਦੇ ਬਾਰੇ ਜਾਣਕਾਰੀ ਮਿਲ ਸਕੇ ਕਿ ਇੱਕ ਟਰਾਂਸਫਾਰਮਰ ਉਹ ਕਿੱਦਾਂ ਕੰਮ ਕਰਦਾ, ਉਹਦੇ ਵਿੱਚ ਜਿਹੜੀ OLTC ਹੈ ਉਹਦੀ ਅੱਜ ਅਸੀਂ ਰਿਪੇਅਰ ਕਰ ਰਹੇ ਹਾਂ। ਤੇ ਇਹਦੇ ਵਿੱਚ ਆਪਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਸਾਰਿਆਂ ਨੂੰ ਦਿਖਾਵਾਂਗੇ, ਕਿੱਦਾਂ ਕਿੱਦਾਂ ਕਿਹੜੀ ਕਿਹੜੀ ਚੀਜ਼ ਹੈ, ਉਹ ਕੀ ਕੀ ਕੰਮ ਕਰਦੀ ਹੈ, ਉਹਦਾ ਕੀ ਵਰਕਿੰਗ ਹੁੰਦੀ ਹੈ ਤੇ ਇਸ ਤੋਂ ਇਲਾਵਾ ਉਹਦੇ ਵਿੱਚ ਕੀ ਪ੍ਰੋਬਲਮ ਆਈ ਹੈ ਜਿਹਦੇ ਕਰਕੇ ਸਾਨੂੰ ਉਹਦੀ ਰਿਪੇਅਰ ਕਰਨੀ ਪਈ ਹੈ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਹੈਗੇ ਹੋ ਨਵੇਂ ਤੇ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਸੀਂ ਫੇਸਬੁੱਕ ਦੇ ਉੱਤੇ ਮੈਨੂੰ ਦੇਖ ਰਹੇ ਹੋ ਤਾਂ ਫੇਸਬੁੱਕ ਦੇ ਉੱਪਰ ਤੁਸੀਂ ਜਤਿੰਦਰਪਾਲ ਸਿੰਘ ਕੰਬੋਜ ਲਿਖ ਕੇ ਸਰਚ ਕਰਨਾ ਤੇ ਮੇਰਾ ਪੇਜ ਤੁਹਾਡੇ ਸਾਹਮਣੇ ਆ ਜਾਣਾ, ਤੁਸੀਂ ਉਹਨੂੰ ਜ਼ਰੂਰ ਫੋਲੋ ਕਰਨਾ। ਇਸ ਤੋਂ ਇਲਾਵਾ ਅਗਰ ਤੁਸੀਂ ਇੰਸਟਾ ਦੇ ਉੱਤੇ ਹੋ ਤਾਂ ਜਤਿੰਦਰਪਾਲ ਸਿੰਘ ਕੰਬੋਜ ਦੇ ਨਾਮ ਉੱਪਰ ਮੈਂ ਇੰਸਟਾਗ੍ਰਾਮ ਦੇ ਉੱਪਰ ਵੀ ਮੌਜੂਦ ਹਾਂ, ਉੱਥੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਜੀ ਤਿਆਰੀ ਆ OLTC ਨੂੰ ਖੋਲ੍ਹਣ ਦੀ ਤੇ OLTC ਦੇ ਸਾਰੇ ਦੇ ਸਾਰੇ ਨਾਟ ਓਪਨ ਕਰ ਦਿੱਤੇ ਗਏ ਨੇ, ਸਾਈਡਾਂ ਦੇ ਉੱਤੋਂ ਗੈਸ ਕੱਢ ਦਿੱਤੀ ਗਈ ਹੈ ਤੇ ਹੁਣ ਅਸੀਂ ਇਸ ਨੂੰ ਉੱਪਰ ਚੱਕਾਂਗੇ। ਉੱਪਰ ਚੱਕ ਕੇ ਫਿਰ ਅਸੀਂ ਇਸ ਨੂੰ ਖੋਲਾਂਗੇ ਤਾਂ ਜੋ ਇਹਦੇ ਅੰਦਰਲੀ ਜਿਹੜੀ ਵੀ ਕੋਈ ਅੰਦਰੂਨੀ ਪ੍ਰੋਬਲਮ ਹੈ ਉਹਦਾ ਪਤਾ ਲੱਗ ਸਕੇ। ਸਾਈਡਾਂ ਤੋਂ ਗੈਸਕੇਟ ਹੈ ਜਿਹੜਾ ਉਹ ਚਿੰਬੜਿਆ ਹੋਇਆ, ਉਸ ਨੂੰ ਛਡਾਉਣਾ ਬਹੁਤ ਜ਼ਰੂਰੀ ਹੈ। ਇਹ ਹੁਣ ਥੋੜ੍ਹਾ ਜਿਹਾ ਚੱਕਿਆ ਗਿਆ, ਲਓ ਜੀ ਜ਼ੋਰ ਲਾ ਦਿੱਤਾ, ਹੌਲੀ ਹੌਲੀ ਪੂਰਾ ਜ਼ੋਰ ਲਾ ਕੇ ਲਓ ਇੱਕ ਪਾਸਿਓਂ ਚੱਕ ਦਿੱਤਾ ਗਿਆ। ਢੱਕਣ ਹੈ ਜਿਹੜਾ ਉਹਨੂੰ ਖੋਲ ਦਿੱਤਾ ਗਿਆ।
ਯਾਰ ਬਹੁਤ ਗੰਦਾ ਹੋਊਗਾ
चेंज होगा चेंज होगा तो गंदा होगा।
ਇਹ ਸ਼ੇਪ ਹੈ ਇਹਦੀ ਅੰਦਰੂਨੀ OLTC ਦੇ ਜਿਹੜਾ ਢੱਕਣ ਹੈ ਉਹਦੀ।
ਫਿਰ ਤੋਂ ਇਹ ਇੱਕ ਸਾਲ ਮੇ ਚੇਂਜ ਕਰਨਾ ਪੜਾ ਕਰੇਗਾ।
ਅੰਦਰਲੇ ਪਾਸਿਓਂ ਜਿਹੜਾ ਤੇਲ ਹੈ ਉਹ ਕਾਲਾ ਹੋਇਆ ਹੋਇਆ, ਤੇਲ ਦਾ ਲੈਵਲ ਉਧਰਲੇ ਪਾਸਿਓਂ ਘਟਾਇਆ ਜਾ ਰਿਹਾ, ਤੇਲ ਕੱਢਿਆ ਜਾ ਰਿਹਾ ਇਹਦੇ ਵਿੱਚੋਂ ਤੇ ਉੱਪਰਲੇ ਪਾਸੇ ਜਿਹੜੀ ਕਾਰਬਨ ਹੈ ਉਹ ਆਈ ਹੋਈ ਹੈ।
ਜਿਹੜਾ ਵਧੀਆ ਰਹੇ ਐਸਐਸਸੀ ਸਾਹਿਬ ਜਾਂਦੇ ਜਾਂਦੇ ਕਰਵਾ ਕੇ 31 ਦਾ ਟਰਾਂਸਫਾਰਮਰ ਇੰਨਾ ਮਹਿੰਗਾ
ਇਸ ਕੰਮ ਨੂੰ ਕਰਨ ਦੇ ਲਈ ਕੰਪਨੀ ਤੋਂ ਆਏ ਨੇ ਪ੍ਰਦੀਪ ਪਟੇਲ ਤੇ ਨਾਲ ਨੇ ਸਾਡੇ ਸਰਪੰਚ ਸਾਹਿਬ ਤੇ ਇੱਧਰ ਹੈ ਸਾਡੇ ਹਰਜੀਤ ਵੀਰ ਜੀ ਤੇ ਨਾਲ ਨੇ ਸਾਡੇ ਜੇਈ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ।
ਨਿਊਕੌਨ ਕੰਪਨੀ।
तीन ओ पाँच तक भाई इसको रहने दो, हम कर देंगे।
ਹੁਣ ਇਹ ਜਿਹੜੇ ਉੱਪਰਲੇ ਉੱਪਰਲੇ ਟੱਕ ਦੇ ਨੇ ਇਹ ਸਾਰੇ ਦੇ ਸਾਰੇ ਨਟ ਖੋਲ੍ਹੇ ਜਾਣਗੇ।
ਵਿੱਚ ਨਾ ਡਿੱਗ ਜੇ, ਮੈਂ ਕਹਿਣ ਦਾ ਭਾਵ ਹੈ
ਧਿਆਨ ਰੱਖਣਾ ਪਊਗਾ ਕਿ ਅੰਦਰਲੇ ਪਾਸੇ ਕੋਈ ਨਟ ਨਾ ਡਿੱਗ ਸਕੇ।
ਆਪਾਂ
ਔਰ ਤੇ ਜਿਹੜੇ ਦੂਸਰੇ ਟਰਾਂਸਫਾਰਮਰ ਹੁੰਦੇ ਨੇ ਉਹਨਾਂ ਦੀ ਜਿਹੜੀ OLTC ਆ ਉਹ ਬੈਠਵੀਂ ਪੋਜੀਸ਼ਨ 'ਤੇ ਹੁੰਦੀ ਆ ਔਰ ਇਹਦੀ ਪੋਜੀਸ਼ਨ ਹੈ ਜਿਹੜੀ ਉਹ ਖੜ੍ਹਵੀਂ ਪੋਜੀਸ਼ਨ ਹੈ, ਇਹ ਖੜ੍ਹਵੀਂ ਪੋਜੀਸ਼ਨ ਦੇ ਵਿੱਚ ਹੈ।
ਸ਼ੇਰਗੜ੍ਹ ਦਾ ਪਹਿਲਾਂ ਲੱਗਿਆ ਮੈਂ ਲੱਗਿਆ ਪੁਰਾਣੇ ਵਾਲਾ।
ਫਸਟ ਚੈਂਬਰ ਦੇ ਸਾਰੇ ਦੇ ਸਾਰੇ ਨਟ ਖੋਲ੍ਹ ਕੇ ਪਲੇਟ ਨੂੰ ਉੱਪਰ ਚੱਕ ਲਿਆ ਜਾਊਗਾ। ਲੈ ਆ ਸਾਡੀ ਦੂਜੀ ਟੀਮ ਜਿਹੜੇ ਲੱਗ ਰਹੇ ਨੇ ਇਹਦੇ ਵਿੱਚੋਂ OLTC ਦੇ ਵਿੱਚੋਂ ਤੇਲ ਕੱਢਣ। ਡਰਮ ਦੇ ਵਿੱਚ ਤੇਲ ਪੈ ਰਿਹਾ ਤੇ ਇਹ ਕੱਢ ਰਹੇ ਨੇ ਸਾਡੇ ਚੰਨੀ ਜੀ ਤੇ ਮਾਸਟਰ ਜੀ। ਹੁਣ ਉਸ ਚੈਂਬਰ ਦੇ ਵਿੱਚੋਂ ਕੱਢ ਲਿਆ ਜਾਊਗਾ।
31 ਵਾਲੇ ਦਾ OLTC।
OLTC ਨੂੰ ਕੱਢ ਲਿਆ ਗਿਆ, ਸਾਰੇ ਦਾ ਸਾਰਾ ਬਲੋਕ ਬਾਹਰ ਆ ਗਿਆ।
ਫੜਾਈ ਬੱਲੇ।
ਹੌਲੀ ਹੌਲੀ
ਆਗੇ ਕਰ ਦੋ ਥੋੜਾ।
ਆਰਾਮ ਨਾਲ, ਆਰਾਮ ਨਾਲ, ਜੀ ਟੈਨਸ਼ਨ ਨਾ ਡਾ।
ਠੀਕ ਹੈ।
हाँ, एक आदमी इसको ऐसे बांध देते हैं इसको तो तेल इसके जॉब के ऊपर निकल जाएगा। कपड़े के पीछे यहाँ पे बांध दो, ऐसे बांध दो।
ਸਾਰਾ ਕੱਪੜਾ ਹੀ ਫੜ ਲਾ।
ਤੂੰ ਹੱਥ ਰੱਖ ਵੀ ਡਿੱਗ ਜਾਂਦਾ ਕਈ ਵਾਰੀ।
ਬਾਹਰ ਕੱਢ ਲਿਆ ਗਿਆ। ਬਾਹਰ ਕੱਢਣ ਤੋਂ ਬਾਅਦ ਇਹਨੂੰ ਆਲੇ ਦੁਆਲੇ ਕਵਰ ਕਰ ਦਿੱਤਾ ਜਾਊਗਾ ਤਾਂ ਕੋਈ ਡਸਟ ਵਗੈਰਾ ਕੁਛ ਨਾ ਪੈ ਸਕੇ, ਇਸ ਲਈ ਇਹਨੂੰ ਕਵਰ ਕੀਤਾ ਜਾ ਰਿਹਾ। ਸਭ ਤੋਂ ਮੇਨ ਚੀਜ਼ OLTC ਬਾਹਰ ਕੱਢ ਲਈ ਗਈ ਹੈ। ਹੁਣ ਬਾਹਰ ਕੱਢ ਕੇ ਹੁਣ ਆਪਾਂ ਇਹਨੂੰ ਦੇਖ ਰਹੇ ਹਾਂ ਵੀ ਇਹ ਬਹੁਤ ਵਧੀਆ ਸੋਹਣੇ ਡਿਜ਼ਾਈਨ ਨਾਲ ਬਣੀ ਹੋਈ ਹੈ ਔਰ ਇਹਦੇ ਹਰੇਕ ਪੁਆਇੰਟ ਦੇ ਉੱਤੇ ਬਕਾਇਦਾ ਸਾਰੇ ਪਾਸੇ ਚੈੱਕ ਕੀਤੀ ਜਾ ਰਹੀ ਹੈ।
ਆਪਣਾ ਤੂੰ ਖੜੋਗੇ ਰਾਹੁਲ ਉਧਰ ਜਾ, ਚਾਪ ਕਰਾਣਾ ਉਧਰ ਤੇ।
ਇਹ ਹੈ ਚੈਂਬਰ ਦਾ ਅੰਦਰਲਾ ਪਾਸਾ ਜਿਹਦੇ ਵਿੱਚ OLTC ਸੀ ਔਰ ਹੁਣ ਇਹਦੇ ਵਿੱਚੋਂ ਜਿੰਨਾ ਤੇਲ ਸੀ ਉਹ ਥੱਲੇ ਵਾਲੇ ਪਾਸਿਓਂ ਨਿਕਲਣਾ ਸੀ, ਉਹ ਤੇਲ ਨਿਕਲ ਚੁੱਕਿਆ।
ਤੁਸੀਂ ਐਂ ਕਰੋ।
ਹੁਣ ਜਿਹੜਾ ਬਾਕੀ ਦਾ ਤੇਲ ਆ ਉਹ ਉੱਪਰਲੇ ਪਾਸਿਓਂ ਅਸੀਂ ਪੰਪ ਦੀ ਸਹਾਇਤਾ ਦੇ ਨਾਲ ਕੱਢਾਂਗੇ। ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਦੇਖਣ ਵਾਲੀ ਹੈ ਕਿ ਇਹਦੇ ਅੰਦਰਲੇ ਪਾਸੇ ਜਿਹੜਾ ਡਰਮ ਹੈ ਉਹ ਡਰਮ ਬੈਕਲਾਈਟ ਫਾਈਬਰ ਦਾ ਹੈ ਬਕਾਇਦਾ, ਔਰ ਸਾਰੇ ਦਾ ਸਾਰਾ ਤੇਲ ਹੈ ਜਿਹੜਾ ਉਹ ਕਾਲਾ ਹੈ। ਇਸ ਤੇਲ ਨੂੰ ਚੇਂਜ ਕਰਨਾ ਪਊਗਾ ਕਿਉਂਕਿ ਇਹਦੀ ਜਿਹੜੀ BDV value ਹੈ ਉਹ ਕਾਫੀ ਡਾਊਨ ਹੋਈ ਹੋਊਗੀ ਔਰ ਇਸ ਤੋਂ ਇਲਾਵਾ ਇਹਦੇ ਵਿੱਚ ਕੁਝ ਗੈਸਾਂ ਨੇ ਜਿਨ੍ਹਾਂ ਦੇ ਕਰਕੇ ਇਸ ਤੇਲ ਨੂੰ ਬਦਲੀ ਕੀਤਾ ਜਾਣਾ ਹੈ। ਇਸ ਸਮੇਂ ਸਾਡੇ ਨਾਲ ਖੜੇ ਨੇ ਬਿਜਲੀ ਮਹਿਕਮਾ ਪੇਜ, ਜਿਹੜਾ ਤੁਸੀਂ ਦੇਖਦੇ ਹੋ ਬਿਜਲੀ ਮਹਿਕਮਾ ਪੇਜ ਨੂੰ ਚਲਾਉਣ ਵਾਲੇ ਸਾਡੇ ਸਾਹਿਬ ਨੇ, ਇਹਨਾਂ ਦਾ ਪੇਜ ਹੈ।
ਲੈ ਫੇਰ ਇੱਕ ਦੋ ਵਾਰੀ
ਇਹ ਜਿਹੜੀ ਵੀਡੀਓ ਹੈ ਬਿਜਲੀ ਮਹਿਕਮਾ ਪੇਜ ਦੇ ਉੱਤੇ ਵੀ ਤੁਸੀਂ ਦੇਖ ਸਕੋਗੇ ਤੇ ਸਾਡੇ ਪੇਜ ਤੇ ਵੀ ਦੇਖ ਸਕੋਗੇ।
साइड पे मार लेना कल का। हाँ, साइड पे वो तो साफ करना है अभी तेल हो जावे।
ਜੇਕਰ ਤੁਸੀਂ ਬਿਜਲੀ ਮਹਿਕਮਾ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਫੇਸਬੁੱਕ ਤੇ, ਤਾਂ ਤੁਸੀਂ ਬਿਜਲੀ ਮਹਿਕਮਾ ਪੇਜ ਨੂੰ ਫੋਲੋ ਕਰੋ ਫੇਸਬੁੱਕ ਤੇ ਜਾ ਕੇ, ਤੇ ਇਹੋ ਜਿਹੀ ਜਾਣਕਾਰੀ ਤੁਹਾਡੇ ਨਾਲ ਜੋ ਬਿਜਲੀ ਨਾਲ ਸੰਬੰਧਿਤ ਆ ਉਹ ਤੁਹਾਨੂੰ ਟਾਈਮ ਟੂ ਟਾਈਮ
एक थोड़ा साफ तेल ना एक कोई बाल्टी में या जग में निकलवा लेना। साफ तेल
ਲਓ ਜੀ, ਜਿਹੜਾ ਰਹੇਗੀ।
ਮਿਲਦੀ ਤੇਲ ਸੀ ਅੰਦਰਲਾ ਉਹਨੂੰ ਕੱਢ ਦਿੱਤਾ ਜਾ ਰਿਹਾ। ਪੰਪ ਦੇ ਨਾਲ ਹਰਜੀਤ ਵੀਰ ਜੋਰੋ ਜੋਰ ਲੱਗਿਆ ਹੋਇਆ, ਇੱਧਰ ਨਾਲ ਸਰਪੰਚ ਸਾਹਿਬ ਨੇ ਪੰਪ ਨੂੰ ਫੜਿਆ ਹੋਇਆ, ਪੰਪ ਦੇ ਮਾਲਕ ਨੇ ਇਸ ਟਾਈਮ ਦੋਨੋਂ ਜਣੇ।
ਲੱਗਦਾ ਯਾਰ
ਉਹ ਦੇਖਿਓ।
ਲਓ ਜੀ, ਤੇਲ ਹੁਣ ਚੱਲਿਆ। ਤੇਲ ਕਿਉਂ ਨਹੀਂ ਚੱਲਿਆ ਪਹਿਲਾਂ? ਕਿਉਂਕਿ ਇਹਦੇ ਵਿੱਚ ਹਵਾ ਸੀ ਪੈਪ 'ਚ ਤੇ ਉਹਦੇ ਕਰਕੇ ਸਾਡਾ ਜਿਹੜਾ ਨਹੀਂ ਚੱਲਿਆ।
ਜ਼ੋਰ ਲੱਗ ਗਿਆ ਸੀ ਸਾਡਾ।
ਜ਼ੋਰ ਲੱਗ ਰਿਹਾ ਸੀ, ਬੰਦਾ ਸਾਹੋ ਸਾਹੀ ਹੋਇਆ ਪਿਆ ਸੀ ਵੀ ਕਿਉਂ ਨਹੀਂ ਜਾ ਰਿਹਾ। ਆਹ ਦੇਖੋ, ਲਓ ਜੀ, ਪੰਪ ਦੇ ਨਾਲ ਤੇਲ ਕੱਢ ਰਹੇ ਨੇ ਦੋਨੋਂ ਨੌਜਵਾਨ ਸਾਡੇ OLTC ਦੇ
ਹੁਣ ਪਤਾ ਲੱਗਿਆ।
ये कितनी
ਵਿੱਚੋਂ। ਕਿੰਨੇ ਆਪਰੇਸ਼ਨ ਤੋਂ ਬਾਅਦ ਚੇਂਜ ਕਰਨਾ ਜ਼ਰੂਰੀ ਹੈ ਜੀ?
ये तो सब वो हर चीज भी बता सकता है।
ਅੱਛਾ ਜੀ। ਥੱਲੇ ਜਾ ਰਿਹਾ ਜੀ ਤੇਲ ਡਰਮ ਦੇ ਵਿੱਚ। ਮਾਸਟਰ ਜੀ ਨੇ ਫੜੀ ਹੋਈ ਹੈ ਕੀਪ, ਕਹਿੰਦੇ ਤੇਲ ਬਿਲਕੁਲ ਨਹੀਂ ਬਾਹਰ ਡੋਲਣ ਦੇਣਾ। ਮਾਸਟਰ ਜੀ ਉੱਪਰ ਮੂੰਹ ਕਰੋ। ਸਰ ਜੀ, ਇਹ ਟਰਾਂਸਫਾਰਮਰ 31 ਦਾ ਟਰਾਂਸਫਾਰਮਰ ਹੈ ਨਿਊਕੌਨ ਕੰਪਨੀ ਦਾ, ਔਰ ਇਹਦੀ ਜਿਹੜੀ OLTC ਹੈ, ਇਹਦੇ ਵਿੱਚ ਕੀ ਪ੍ਰੋਬਲਮ ਆਈ ਸੀ ਜਿਹਦੇ ਕਰਕੇ ਜੀ ਆਪਾਂ ਨੂੰ ਇਹਦਾ ਖੋਲ੍ਹਣਾ ਪਿਆ OLTC ਨੂੰ?
ਹੂੰ। ਇਹ 'ਚ ਗੈਸਾਂ ਵੱਧ ਆਈਆਂ ਸੀ।
ਅੱਛਾ ਜੀ।
ਐਸੀਟੀਲੀਨ ਗੈਸ ਟੈਸਟਿੰਗ 'ਚ ਆਇਲ ਟੈਸਟ ਕਰਾਇਆ ਸੀ, ਵੱਧ ਆਈ ਸੀ, ਇਸ ਲਈ ਮਤਲਬ ਤੇਲ ਚੇਂਜ ਕਰ।
ਜੀ। ਅੱਛਾ, ਉਹਦੀ ਮਾਤਰਾ ਵੱਧ ਆਈ ਸੀ ਜੀ, ਇਸ ਕਰਕੇ ਇਹਨੂੰ ਖੋਲ੍ਹਿਆ ਗਿਆ ਜੀ।
ਹਾਂ, ਇਹਦੀ ਸਫਾਈ ਕਰਾਂਗੇ ਤੇ ਤੇਲ ਚੇਂਜ ਕਰਾਂਗੇ।
ਤੇਲ ਚੇਂਜ ਹੋਏਗਾ ਜੀ ਪੂਰੇ ਦਾ ਪੂਰਾ?
ਜੀ ਜੀ ਜੀ, ਬਿਲਕੁਲ।
ਠੀਕ ਹੈ ਜੀ।
ਪੈਂਦਾ ਹੁਣ ਤਾਂ ਇਹ 'ਚ।
ਅੱਛਾ ਜੀ, ਘੱਟੋ ਘੱਟ 100 ਲੀਟਰ ਤੇਲ ਇਹਦੇ ਵਿੱਚ ਹੁੰਦਾ ਜੀ। ਬਾਕੀ ਕੰਜ਼ਰਵੇਟਰ ਦਾ ਲਾ ਕੇ 130-40 ਲੀਟਰ ਮੰਨ ਸਕਦੇ ਹਾਂ ਜੀ ਆਪਾਂ।
ਹਾਂ, ਬਹੁਤ
ਠੀਕ ਹੈ ਜੀ। ਬਾਕੀ ਦੂਸਰੇ ਜਿਹੜੇ ਹੋਰ ਕੰਪਨੀਆਂ ਦੇ ਹੁੰਦੇ ਸੀ ਜੀ, ਉਹਨਾਂ ਦੇ ਵਿੱਚ ਘੱਟੋ ਘੱਟ ਆਪਾਂ 800 ਦੇ ਨੇੜੇ ਤੇੜੇ ਤੇਲ
ਕੰਪਨੀ ਨੇ ਉਹ 20 ਦੇ ਜਾਂ 12.5 ਦੇ, ਉਹਨਾਂ ਦਾ ਡਿਜ਼ਾਈਨ ਹੀ ਇਹੋ ਜਿਹਾ ਨਾ।
ਡਿਜ਼ਾਈਨ ਦੇ ਕਰਕੇ ਉਹਨਾਂ 'ਚ ਤੇਲ ਸੀ। ਜਿਹੜਾ ਇਹਨਾਂ ਨੇ ਖੋਲ੍ਹਿਆ ਪ੍ਰਦੀਪ ਜੀ ਨੇ, ਇਹ ਓਵਰਫਲੋ ਵਾਲਾ ਪਾਈਪ ਹੈ,
ਲਿਆ ਲੈਣੇ ਡਾਂਗ ਡੂੰਗ ਜੀ। ਜੀ ਸਾਹਿਬ, ਡੰਡਾ ਜਿਹਾ ਮੰਗਾਇਓ ਕੋਈ ਲੰਬਾ ਜਿਹਾ ਏਡਾ ਕਾ।
नहीं, कोई चीज लाओ इसको तो कितना इतना कपड़ा है नहीं अपने पास, इतना कपड़ा है नहीं कि भाई निचोड़ निचोड़ के फेंकते रहो।
ਲਗਭਗ ਖਾਲੀ ਹੋ ਚੁੱਕਿਆ। ਲਓ ਜੀ, ਉਹ ਦੇਖੋ ਸਾਹਮਣੇ ਗਰਾਰੀਆਂ ਜਿਹੜੀਆਂ OLTC ਦੇ ਚੈਂਬਰ ਨੂੰ ਰੋਟੇਟ ਕਰਦੀਆਂ ਨੇ, ਤੇ ਉਹ ਜਿੰਨਾ ਤੇਲ ਹੈ ਉਹ ਸਾਰੇ ਦੇ ਵਿੱਚ ਗਾਰ ਹੈ, ਉਹ ਸਾਰੀ ਦੀ ਸਾਰੀ ਗਾਰ ਬਾਹਰ ਕੱਢੀ ਜਾਊਗੀ। ਇਹਨੂੰ ਸਾਰਿਆਂ ਨੂੰ ਧੋਤਾ ਜਾਊਗਾ ਸਾਫ਼ ਤੇਲ ਦੇ ਨਾਲ, ਫਿਰ ਉਸ ਤੋਂ ਬਾਅਦ ਇਹਦੀ ਫਿਟਿੰਗ ਕੀਤੀ ਜਾਊਗੀ।
ਅੰਗਰੇਜ਼ ਚਲੋ ਲੈ ਆਹ ਬਾਲਟੀ ਫੜ ਕੇ ਭਗਾ ਬਾਬਾ ਉਹਨਾਂ ਤੋਂ ਝਟਾ ਲਾ ਤੇ ਨਹੀਂ ਕਰਦੇ ਬਾਅਦ।
ਆ ਉਹਦੇ ਵੀ 30 ਕੁ ਸਕਿੰਟ ਦੀ ਬਣਾਈ, ਉਹ ਘੱਟ ਬਣਾਈ ਆ ਪਰ।
इसमें दो दो हैं एक बार।
इसमें क्या है कि एक फेस से दो डबल है, उसी को रोटेशन अंदर चेंज करता रहता है।
अच्छा, वो रोटेशन चेंज करता रहता है। ਲਓ ਜੀ, ਸਾਫ ਸਫਾਈ ਹੋ ਰਹੀ ਹੈ। ਸਾਡੇ ਸਾਹਿਬ ਵੀ ਆਏ ਨੇ ਬਕਾਇਦਾ ਇਸ ਚੀਜ਼ ਨੂੰ ਚੈੱਕ ਕਰਨ ਦੇ ਲਈ। ਲਓ ਜੀ, ਪ੍ਰਦੀਪ ਜੀ ਨੇ ਪੂਰੀ ਤਰ੍ਹਾਂ ਇਹਨੂੰ ਸਾਫ਼ ਕਰ ਦਿੱਤਾ।
साइड में
ਹਰਜੀਤ ਵੀਰੇ, ਹੋ ਗਿਆ ਸਾਫ਼ ਇਹ?
ਹੋ ਗਿਆ ਜੀ, ਹੋ ਗਿਆ, ਬਸ ਥੋੜਾ ਥੋੜਾ ਰਹਿ ਗਿਆ।
अभी नहीं हुआ अभी।
ਤੇਲ ਤਾਂ ਸਾਰਾ ਨਿਕਲ ਗਿਆ ਇਹਦੇ ਵਿੱਚੋਂ।
ਜੀ ਜੀ।
ਹੁਣ ਇਸ ਤੋਂ ਬਾਅਦ ਤੁਸੀਂ ਇਹਨੂੰ ਨਵਾਂ ਤੇਲ ਪਾਓਗੇ?
ਨਵਾਂ ਤੇਲ ਪਾਉਣਾ ਇਸ ਤੋਂ ਬਾਅਦ।
ਠੀਕ। ਸਰਪੰਚ ਸਾਹਿਬ, ਕੀ ਨਿਕਲਿਆ ਵਿੱਚੋਂ?
ਨਿਕਲੇ ਹੋਰ ਕੀ ਨਿਕਲਿਆ।
ਤੇਲ ਨਿਕਲਿਆ, ਕਾਲਾ ਤੇਲ ਨਿਕਲਿਆ।
ਹੋਰ
ਮਤਲਬ ਤੇਲ ਕਾਲਾ ਹੋਇਆ ਹੋਇਆ ਸੀ। ਆਹ ਦੇਖੋ, ਆਹ ਤੇਲ ਨਿਕਲਿਆ। ਦੇਖੋ ਜੀ, ਸਬੂਤ ਦਿਖਾ ਰਹੇ ਨੇ ਵੀ ਕਾਲਾ ਤੇਲ ਨਿਕਲਿਆ ਇਹਦੇ ਵਿੱਚੋਂ।
ये तेल कहाँ से आ रहा है जी?
ਲਓ ਜੀ, ਕਰ ਲਈ ਤਿਆਰੀ। ਜਿੱਥੇ ਕੰਮ ਕਹਿੰਦੇ ਸਿੱਧੇ ਤਰੀਕੇ ਨਾਲ ਨਾ ਹੋਵੇ, ਉੱਥੇ ਕੰਮ ਕਰਨ ਦੇ ਲਈ ਫਿਰ ਆਪਣੇ ਆਪਣੇ ਸਰੀਰ ਨੂੰ ਸਿੱਧਾ ਕਰਨਾ ਪੈਂਦਾ। ਲਓ, ਐ ਹੁੰਦੇ ਨੇ ਕੰਮ। ਹਾਲੇ ਕਹਿੰਦੇ ਨੇ ਬਿਜਲੀ ਵਾਲੇ ਕੰਮ ਨਹੀਂ ਕਰਦੇ। ਆਹ ਦੇਖੋ, ਟਰਾਂਸਫਾਰਮਰ ਦੇ ਵਿੱਚ ਵੜ ਗਿਆ ਵੀਰ ਸਿੱਧਾ ਹੀ। ਦੇਖੋ, ਸਿਰ ਅੰਦਰ ਪਾ ਲਿਆ ਉਹਨੇ ਵਿਚਾਰੇ ਨੇ ਔਰ ਲੱਗਾ ਹੋਇਆ।
ਕੱਪੜਾ ਦਿਓ ਜੀ ਸਾਹਿਬ।
ਕੱਪੜਾ ਦਿਓ ਜੀ ਹੋਰ। ਦੇਖੋ ਜੀ, ਪੂਰੇ ਦੇ ਪੂਰੇ ਚੈਂਬਰ ਨੂੰ ਸਾਫ਼ ਕਰਨ ਦੇ ਲਈ ਉਹਨਾਂ ਨੂੰ ਵਿਚਾਰਿਆਂ ਨੂੰ ਇਹਦੇ ਵਿੱਚ ਵੜਨਾ ਪਿਆ, ਕਿਉਂਕਿ ਅੰਦਰੋਂ ਜਿਹੜਾ ਚੈਂਬਰ ਆ ਉਹ ਕਾਫੀ ਡੂੰਘਾ ਤੇ ਇੱਦਾਂ ਸਾਫ਼ ਨਹੀਂ ਹੋਣਾ ਹੈਗਾ। ਉਹਦੇ ਵਿੱਚ ਵੜ ਕੇ ਹੀ ਬਕਾਇਦਾ ਉਹਦੀਆਂ ਜਿਹੜੀਆਂ ਗਰਾਰੀਆਂ ਨੇ ਉਹਨਾਂ ਨੂੰ ਸਾਫ਼ ਕਰਨਾ ਪਊਗਾ, ਇਸ ਕਰਕੇ ਇਹਦੇ ਵਿੱਚ ਵੜਨਾ ਪਿਆ। ਲਓ ਜੀ, ਇਹਦੇ ਉੱਤੇ ਪਾ ਕੇ ਸਾਫ਼ ਤੇਲ ਤਾਂ ਜੋ ਇਹਦਾ ਜਿਹੜੇ ਵਿਚਲੋਂ ਕਾਰਬਨ ਹੈ ਜਾਂ ਗੰਦਗੀ ਹੈ, ਉਹ ਬਾਹਰ ਨਿਕਲ ਸਕੇ, ਇਸ ਕਰਕੇ ਇਹਨੂੰ ਧੋਤਾ ਜਾ ਰਿਹਾ ਹੈ।
ਕਾਫੀ ਗੰਦਾ ਹੈ ਨਾ।
ਸਾਰੇ ਪਾਸੇ ਤੇਲ ਪਾ ਕੇ
ਨਾ ਨਾ, ਤੇਲ ਮਾਰ ਦਾਂਗੇ।
ਥੱਲੇ ਅਸੀਂ ਰੱਖ ਲਿਆ ਤਾਸਲਾ ਵੀ ਜਿਹੜਾ ਤੇਲ ਆ ਉਹ ਡੁੱਲੇ ਨਾ ਟਰਾਂਸਫਾਰਮਰ ਦੀ ਬਾਡੀ ਦੇ ਉੱਪਰਲੇ ਪਾਸੇ, ਇਸ ਕਰਕੇ ਉਹਦੇ ਵਿੱਚ ਆਈ ਜਾਵੇ।
ਹਰਜੀਤ, ਮਾੜਾ ਉਧਰ ਨੂੰ ਟੇਢਾ ਕਰ ਲਈ, ਵਿੱਚ ਨਹੀਂ ਇੱਕੋ ਦਮ ਆਊਗਾ।
ਦੇਖੋ ਜੀ,
ठीक।
ਚਲ ਇੱਕ ਮਿੰਟ ਪਾ ਲੈਂਦੇ।
इसमें डालना प्रदीप वहाँ। हाँ यार।
ऊपर वाले में डाल देना। अभी वो तो कपड़े से साफ मारेंगे फिर दोबारा कपड़ा ना इस पर। ठीक है।
ਆ ਰਿਹਾ ਜੀ, ਤੇਲ ਆ ਰਿਹਾ। ਹੁਣ ਤਾਂ ਸਾਫ਼ ਜਿਹਾ ਆਉਣਾ ਸ਼ੁਰੂ ਹੋ ਗਿਆ ਇਹਦੇ ਵਿੱਚੋਂ। ਬੜੇ ਧਿਆਨ ਦੇ ਨਾਲ ਇਹਨੂੰ ਧੋਣਾ ਪੈਂਦਾ, ਕਿਉਂਕਿ ਇਹਨੂੰ ਚਾਰੇ ਪਾਸੇ ਪਹਿਲਾਂ ਤਾਂ ਫੜਿਆ ਹੋਇਆ ਵੀ ਇਹ ਕਿਸੇ ਪਾਸੇ ਹਿੱਲ ਨਾ ਜਾਵੇ। ਬਹੁਤ ਹੀ ਸੂਖਮ ਚੀਜ਼ ਹੈ ਇਹ। ਇਹਦੇ ਜਿਹੜੇ ਅੰਦਰਲੇ ਪਾਰਟਸ ਨੇ, ਬਹੁਤ ਹੀ ਸੂਖਮ ਨੇ।
ਉਹਨੂੰ ਬੁਲਾ ਲਓ ਹੁਣੀ, ਕੱਪੜਾ ਵੱਜ ਜੂਗਾ, ਨਹੀਂ ਥੱਲੇ ਜਾ ਰਿਹਾ ਤੇਲ।
ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ।
ਰੋਲ ਉੱਪਰ ਆਈ ਮਾੜਾ ਜਿਹਾ ਵੀਰ।
ਸਾਫ਼ ਤੇਲ ਮਾਰਨ ਤੋਂ ਬਾਅਦ ਸਰ ਜੀ, ਹੁਣ ਸਾਫ਼ ਤੇਲ ਮਾਰਨ ਤੋਂ ਬਾਅਦ ਇਹਨੂੰ ਆਪਾਂ ਕੱਪੜਾ ਮਾਰ ਰਹੇ ਹਾਂ ਜੀ।
ਹਾਂਜੀ।
ਤੇ ਇਹਦੇ ਵਿੱਚੋਂ ਕਾਰਬਨ ਕਾਫੀ ਮਾਤਰਾ ਦੇ ਵਿੱਚ ਨਿਕਲੀ ਹੈ, ਹਨਾ ਜੀ?
ਹਾਂਜੀ ਹਾਂਜੀ।
ਸਾਰੇ ਪਾਸੇ ਉਹਨੂੰ ਸਾਫ਼ ਕਰ ਰਹੇ ਨੇ।
ਇਹਦੇ ਕੁਛ ਵਿੱਚ ਉਹਦੇ ਤੇ ਪਾਣੀ ਵਿੱਚ ਆਪਣੀ ਵਾਲੇ
ਲਓ ਜੀ, ਚੈਂਬਰ ਦੇ ਵਿੱਚ ਇਹਨੂੰ ਦੁਬਾਰਾ ਪਾ ਦਿੱਤਾ ਗਿਆ, ਕਰ ਦਿੱਤਾ ਗਿਆ ਫਿੱਟ।
ਬਣੂਗੀ। ਉਹਦਾ ਪਤਾ ਲੱਗ ਜੂਗਾ, ਆਈ ਲਾ ਲਾਂਗੇ ਆਪਾਂ।
ਬਹੁਤ ਜ਼ਿਆਦਾ ਔਖਾ ਕੰਮ ਸੀ ਇਹ, ਕਿਉਂਕਿ ਉਹਦੀ ਪੋਜੀਸ਼ਨ ਸੀ ਨਾ ਜਿਹੜੀ, ਉਹ ਸੈੱਟ ਕਰਨੀ ਬਹੁਤ ਜ਼ਰੂਰੀ ਸੀ ਇਹਦੇ ਅੰਦਰ, ਵੀ ਇਹ ਕਿਸੇ ਪਾਸੇ ਨੂੰ ਉਸੇ ਪੋਜੀਸ਼ਨ ਦੇ ਵਿੱਚ ਹੀ ਬੈਠੇ ਜਿਸ ਪੋਜੀਸ਼ਨ ਦੇ ਵਿੱਚ ਇਹਨੂੰ ਕੱਢਿਆ ਗਿਆ, ਇਸ ਕਰਕੇ।
ਉਹ ਨਟ ਪਏ ਨੇ, ਉਹ ਚ ਪਏ ਨੇ। ਮੈਂ ਜਾਊਂਗਾ ਪਰਸੋਂ ਨੂੰ ਜਾਊਂਗਾ, ਮੈਂ ਫੋਨ ਉਹ।
ਲਓ ਜੀ, ਪਾਨੇ ਦੇ ਨਾਲ ਨਟ ਦਿੱਤੇ ਕਸਵੀਰ ਨੇ। ਪ੍ਰਦੀਪ ਪਟੇਲ ਜੀ ਫਰੋਮ ਲਖਨਊ आज आए हैं ਦਿੜਬਾ में, ਦਿੜਬਾ ਕੀ ਧਰਤੀ ਪੇ। ਲਓ ਜੀ, ਤੇਲ ਹੋ ਗਿਆ ਸ਼ੁਰੂ ਤੇ ਆਪਾਂ ਲੱਗ ਪਏ ਆ ਉਹਦੇ ਉੱਤੇ ਤੇਲ ਪਾਉਣ। ਤੇਲ ਆ ਰਿਹਾ ਹੈ। ਹੁਣ ਇਹਦੇ ਵਿੱਚ ਤੇਲ ਭਰਾਂਗੇ ਆਪਾਂ ਪੰਪ ਦੀ ਸਹਾਇਤਾ ਦੇ ਨਾਲ। ਲਓ ਸਾਡਾ ਗੁਰਪ੍ਰੀਤ ਵੀਰਾ, ਇਹ ਵਿਚਾਰਾ ਸਵੇਰ ਤੋਂ ਸਾਡੇ ਨਾਲ ਲੱਗਿਆ ਹੋਇਆ ਹੈ ਔਰ ਸਾਨੂੰ ਸਾਰੇ ਸੰਦ ਵਗੈਰਾ ਅਵੇਲੇਬਲ ਕਰਾ ਕੇ ਦੇ ਰਿਹਾ ਇਹ।
प्लास मिलेगा जी, प्लास भाई। वो साइड पे फेंक रहा हूँ। और प्लास भाई
ਉਹ ਦੋ ਬੰਦੇ ਬੜੀ ਡੂੰਘੀ ਵਿਚਾਰ 'ਚ ਪਏ ਹੋਏ ਨੇ, ਪਤਾ ਨਹੀਂ ਕੀ ਇਹਨਾਂ ਦਾ ਮਸਲਾ ਉਲਝਿਆ ਹੋਇਆ ਜਿਹੜੇ ਦੋਨੋਂ ਵਿਚਾਰ ਕਰਨ ਲੱਗੇ ਹੋਏ ਨੇ।
हम टेप छोड़े जगह हैं
ਨਹੀਂ, ਮੈਂ ਕਿਹਾ ਵਿੱਚ ਸੇ ਗੁੰਮਾ ਤਾਂ ਨਹੀਂ।
नहीं। अरे वो हम सेट करेंगे अभी फिर।
ਅੱਛਾ।
एक बार मैं चेक करूंगा ना वहाँ पे नीचे पे चला के।
ਲਓ ਜੀ, ਪਲੇਟ ਕਰਤੀ ਫਿੱਟ, ਜਿਹਦੇ ਹੈਗੇ ਨੇ 17 ਦੇ 17 ਪੁਆਇੰਟ, ਮਤਲਬ ਜਿਹੜੀ ਟੈਪ ਉਹ 17 ਪੁਆਇੰਟਾਂ ਤੱਕ ਘੁੰਮਦੀ ਹੈ। ਤੇ ਇਹਦੀ ਬਕਾਇਦਾ ਸੈਟਿੰਗ ਕਰਕੇ ਉੱਤੇ ਲੌਕ ਹੈ ਉਹ ਲਾ ਦਿੱਤਾ ਗਿਆ। ਇੱਧਰ ਚੱਲ ਰਿਹਾ ਤੇਲ ਆਪਣਾ।
तेल डालने में टाइम लगेगा, मोटर होता ना जल्दी हो जाता काम।
ਸਾਹਿਬ ਜੀ, ਹੋ ਗਿਆ ਲਗਭਗ ਕੰਮ ਕੰਪਲੀਟ ਤੁਹਾਡਾ?
ਨਹੀਂ, ਉਹਦਾ ਪੈ ਜਾਊਗਾ 100 ਲੀਟਰ ਦਾ।
ਹੈ ਸਾਹਿਬ ਜੀ, ਹੋ ਚੱਲਿਆ ਕੰਮ ਕੰਪਲੀਟ ਜੀ ਤੁਹਾਡਾ?
ਹਾਂਜੀ ਹਾਂਜੀ,
ਕਿਵੇਂ ਦਾ ਲੱਗਿਆ ਜੀ ਪ੍ਰਦੀਪ ਜੀ ਦਾ ਕੰਮ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਐਨ ਤਰੀਕੇ ਨਾਲ, ਸਾਫ਼ ਸੁਥਰੇ ਤਰੀਕੇ ਨਾਲ ਉਹਨਾਂ ਨੇ ਤਸੱਲੀ ਬਖਸ਼ ਕੰਮ ਕੀਤਾ ਹੈ ਨਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਜੀ।
10 ਤੋਂ 10 ਨੰਬਰ।
ਕਿੰਨੇ ਚੋਂ ਕਿੰਨੇ ਨੰਬਰ ਦਵੋਗੇ ਸਰ?
10 ਨੰਬਰ।
10 ਨੰਬਰ, ਠੀਕ ਹੈ ਜੀ, thank you ਜਨਾਬ। ਲੈ ਬੰਦਾ ਨਾ ਚੇਂਜ ਹੋ ਗਿਆ, ਜਿਹਦੇ ਕਰਕੇ ਹੁਣ ਤਾਂ ਪ੍ਰੈਸ਼ਰ ਛੱਡੀ ਜਾਂਦੇ ਨੇ ਤੇਲ ਦਾ।
ਹਾਂ, ਉਹੀ ਹੈ, ਪਹਿਲਾਂ ਇੱਕ ਹੱਥ ਨਾਲ ਲੱਗ ਰਿਹਾ, ਹੁਣ ਦੋ ਨਾਲ ਲੱਗ ਗਿਆ।
ਪਹਿਲਾਂ ਤੇਲ ਆਉਂਦਾ ਸੀ ਹੌਲੀ ਹੌਲੀ, ਹੁਣ ਲਿਆ ਤੇ ਤੇਲ ਦੇ ਨਜ਼ਾਰੇ ਇਹਨਾਂ ਨੇ।
मोटर तो भी तेज हो गई है।
ਇਹ ਤਾਂ ਜਿੱਦਾਂ ਪੰਪ ਵੱਡਾ ਲਵਾਇਆ ਹੁੰਦਾ, ਇਦਾਂ ਤੇਲ ਫੜੂਚੇ ਮਾਰਦਾ। ਅੱਧਾ ਟੈਂਕ ਤਾਂ ਭਰ ਵੀ ਦਿੱਤਾ ਚੋਬਰਾਂ ਨੇ।
ਬੰਦਾ ਬਦਲਣਾ ਚਾਹੀਦਾ, ਥੱਕ ਗਿਆ।
ਥੱਲੇ ਕਹਿੰਦੇ ਦੇਖੋ ਕੌਣ ਆਇਆ ਹੋਇਆ ਚੋਬਰ। ਓਏ ਉੱਪਰ ਮੂੰਹ ਕਰੀ ਕਰਮਜੀਤ, ਤਾਹਾਂ ਝਾਕੀ ਮਾੜਾ ਜਾ। ਕਰਮਜੀਤ, ਰਾਹੁਲ, ਤਾਹਾਂ ਮੂੰਹ ਕਰੀ ਮਾੜਾ ਜਾ। ਅੱਛਾ, ਇਹ ਹੈ ਚੋਬਰ, ਇਹ ਲੱਗ ਰਿਹਾ ਪੰਪ ਮਾਰਨ। ਲੈ ਵੀ ਤੇਲ ਹੋ ਚੱਲਿਆ ਫਿੱਲ,
ਫੁੱਲ ਭਰਨਾ ਜੀ।
ਹੂੰ, ਉਹਦੇ 'ਚ ਵੀ ਪਊਗਾ
ਪੌਣਾ ਕੁ ਟੈਂਕ ਤਾਂ ਹੋ ਗਿਆ ਹੈ ਗੁਰਪ੍ਰੀਤ ਵੀਰੇ?
ਹਾਂਜੀ, ਅੱਧੇ ਤੋਂ ਜ਼ਿਆਦਾ ਹੋ ਗਿਆ ਵੀਰੇ ਹੁਣ।
ਛੋਟੀ ਟੈਂਕੀ ਬਹੁਤ, ਬਹੁਤ ਥੋੜਾ ਰਹਿ ਗਿਆ ਹੁਣ, ਬਾਕੀ ਦਾ ਉਹਦੇ 'ਚੋਂ ਆ ਜਾਊਗਾ ਨਾ।
ਅੱਧੇ ਤੋਂ ਜ਼ਿਆਦਾ ਹੋ ਗਿਆ ਨਾ, ਪਰ ਥੋੜਾ ਜਿਹਾ ਰਹਿ ਗਿਆ ਹੁਣ ਤਾਂ। ਅੱਛਾ ਜੀ, ਚਲੋ ਬਸ ਨਿਬੜ ਗਿਆ ਕੰਮ, ਜਿੱਤ ਲਈ ਲੰਕਾ ਜੀ ਦੇ ਨਾਲ ਦੀ ਨਾਲ। ਵਾਹ ਜੀ ਵਾਹ। ਵਿਕਾਸ ਜੀ, ਜਿਨ੍ਹਾਂ ਨੇ ਸਾਰੇ ਕੰਮ ਦੇ ਵਿੱਚ ਸਾਡੀ ਬਹੁਤ ਹੈਲਪ ਕੀਤੀ, ਹਰੇਕ ਚੀਜ਼ ਸਾਨੂੰ ਅਵੇਲੇਬਲ ਕਰਾ ਕੇ ਦਿੱਤੀ ਵਿਦਇਨ ਫਿਊ ਮਿੰਟਸ ਦੇ ਵਿੱਚ, ਚਾਹੇ ਉਹ ਕੋਈ ਨਟ ਹੋਵੇ, ਚਾਹੇ ਕੋਈ ਉਹ ਮਟੀਰੀਅਲ ਹੋਵੇ, ਚਾਹੇ ਉਹ ਕੋਈ ਕੱਪੜਾ ਹੋਵੇ, ਚਾਹੇ ਕੋਈ ਤੇਲ ਹੋਵੇ। ਬਹੁਤ ਫਾਸਟ ਸਰਵਿਸ ਹੈ ਇਹਨਾਂ ਦੀ। ਲਓ ਜੀ, ਤੇਲ ਦਾ ਲੈਵਲ ਉੱਪਰ ਆਉਂਦਾ ਜਾ ਰਿਹਾ।
ਹੌਲੀ ਚੱਲ ਹੁਣ, ਹੌਲੀ ਚੱਲ।
ਹੌਲੀ ਚੱਲੋ ਵੀਰੇ, ਥੋੜਾ ਥੋੜਾ
ਚੱਕਰ ਘਟਾ ਲਓ ਥੋੜੀ।
ਆਪ ਚੱਕਰ ਥੋੜੇ ਸੇ ਕਮ ਕਰੋ।
ਹਾਂ, ਐਵੇਂ।
ਹਾਂ ਸਾਥੀਆ, ਧੀਰੇ ਧੀਰੇ ਜ਼ੋਰ ਲਗਾਈ ਜਾ। ਲੈ ਬਈ, ਅੰਦਰਲਾ ਲੈਵਲ ਤੇ ਬਾਹਰਲਾ ਲੈਵਲ ਇੱਕ ਬਰਾਬਰ ਹੋਣ ਵਾਲੇ ਨੇ। ਥੋੜਾ ਬਾਹਰ ਰਹਿ ਗਿਆ, 3 ਇੰਚ ਦਾ ਹੋਰ ਰਹਿ ਗਿਆ।
ये तेल कब का है जी? कितना दिन हो गए रखे ये तेल को?
किसको? नया ड्रम।
नया ड्रम है, फिल्टर है ना?
नहीं नहीं, ये तो नया ऐसे सील सील बंद।
ਬਿਲਕੁਲ ਬ੍ਰਾਂਡ ਨਿਊ ਸੀਲ ਬੰਦ ਟੈਂਕ ਹੈ ਜੀ, ਬ੍ਰਾਂਡ ਨਿਊ ਹੈ। ਲਓ ਜੀ, ਤੇਲ ਆ ਗਿਆ ਉੱਪਰਲੇ ਲੈਵਲ ਦੇ ਉੱਤੇ। ਗੁਰਪ੍ਰੀਤ ਵੀਰੇ ਨੇ ਤੇਲ ਦਿੱਤਾ ਭਰ ਸਾਰੇ ਦੇ ਸਾਰੇ ਟੈਂਕ ਦੇ ਵਿੱਚ।
ਬਾਹਰ ਹੌਲੀ, ਬਸ
ਤੇ
और थोड़ा चलवा दो।
ਥੋੜਾ ਹੌਲੀ ਹੌਲੀ
ਥੋੜਾ ਹੋਰ,
ਥੋੜਾ ਜਿਹਾ ਹੋਰ ਚੱਲੋ ਜੀ।
ਹੌਲੀ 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 ਚੱਲੀ ਚੱਲੋ, ਹੌਲੀ ਹੌਲੀ।
ਪੰਪ ਮਾਰਦੇ, ਹੌਲੀ ਹੌਲੀ ਚ ਰੱਖੀ।
ਲੈ ਬਈ।
ਚਲੋ ਚਲੋ ਚਲੋ, ਆਉਣ ਦੇ।
ਜਾਣੇ ਦੇ, ਜਾਣੇ ਦੇ, ਜਾਣੇ ਦੇ, ਆਰਾਮ ਸੇ, ਆਰਾਮ ਸੇ।
ਨਾਲ ਹੌਲੀ।
ਹੌਲੀ ਹੌਲੀ।
ਉਹਦੇ ਚੋਂ।
ਆਰਾਮ ਦੇ ਨਾਲ ਵੀਰੇ, ਆਰਾਮ ਦੇ ਨਾਲ, ਜ਼ੋਰ ਨਾ ਲਾਓ ਜ਼ਿਆਦਾ।
ਬਸ ਬਸ।
ਬਸ, ਰੁਕ ਜਾਓ।
ਇੱਕ ਮਿੰਟ, ਬੈਕ ਨਾ ਖਿੱਚੀ ਹਜੇ, ਹੁਣ ਖਿੱਚ ਬੈਕ।
ਹੁਣ ਖਿੱਚੋ ਬੈਕ ਜੀ।
ਪੈਪ ਖਾਲੀ ਕਰ ਲੈ। ਇੱਕ ਮਿੰਟ, ਪੈਪ ਪੂਰੀ ਬੰਨ ਲਓ, ਇਹਦੇ ਚ ਪਾਵਾਂਗੇ ਨਾ ਉੱਪਰ।
ਠੀਕ ਹੈ ਜੀ। ਲਓ ਜੀ, ਕਰਤਾ ਢੱਕਣ ਬੰਦ। ਇਹ ਆਰਾਮ ਦੇ ਨਾਲ, ਲਓ ਜੀ, ਸਰਾਖਾਂ ਨਾਲ ਸਰਾਖ ਮੈਚ ਕਰਕੇ ਇਹਦੇ ਜਿਹੜੇ ਨਟ ਨੇ ਉਹ ਦਿੱਤੇ ਜਾਣਗੇ ਲਾਹ। ਥੋੜੀ ਜਿਹੀ ਸੈਟਿੰਗ ਨਟਾਂ ਦੀ, ਬਿਲਕੁਲ ਸਰਾਖ ਨਾਲ ਸਰਾਖ ਮੈਚ ਹੋ ਗਏ। ਹੁਣ ਜਿਹੜੇ ਨਟ ਨੇ ਉਹ ਲਾਉਣਗੇ ਜੀ। ਸਾਰੇ ਦੇ ਸਾਰੇ ਨਟ ਦਿੱਤੇ ਕੱਸ ਵੀਰ ਨੇ। ਹਰਜੀਤ ਵੀਰ ਲੱਗਾ ਹੋਇਆ ਨਟ ਕੱਸਣ ਤੇ ਫਾਈਨਲ ਹੋ ਗਿਆ ਕੰਮ। ਤੇ ਉਹ ਲੱਗਿਆ ਜੀ ਇਹਦਾ ਟੋਚਨ ਪਾਉਣ। ਟੋਚਨ ਪਾਉਣ ਤੋਂ ਬਾਅਦ ਫਿਰ ਆਪਣਾ ਕੰਮ ਰੈਡੀ ਹੈ।